ਇਹ ਬਾਈ ਜੀ ਤੁਸੀਂ ਮੱਕੀ ਦੇਖ ਰਹੇ ਹੋ, ਸਾਰੇ ਵਾਹਣ 'ਚ ਲਗਭਗ ਮੱਕੀ ਠੀਕ ਆ, ਬਹੁਤ ਵਧੀਆ। ਅਤੇ ਇੱਕ ਓੜਾ ਦੋ ਓੜੇ ਸਾਈਡ ਤੋਂ ਆ ਨਰਮ ਆ ਥੋੜ੍ਹੇ ਜਿਹੇ, ਪਰ ਆਹ ਥਾਂ 'ਤੇ ਪਤਾ ਨਹੀਂ ਕੀ ਹੋਇਆ, ਜਿਹੜਾ ਮੈਂ ਹੁਣ ਤੱਕ ਸੋਚਦਾ ਸੀ ਵੀ ਯਾਰ ਇਹਨੂੰ ਕੀ ਹੋ ਗਿਆ, ਇੰਨਾ ਕੁ ਥਾਂ, ਇਹ ਦੋ ਤਿੰਨ ਮੰਜਿਆਂ ਦਾ ਥਾਂ ਹੋਊਗਾ, ਵੀ ਯਾਰ ਇੱਥੇ ਮੱਕੀ ਕਿਵੇਂ ਮਰ ਗਈ, ਲਗਭਗ ਮਰ ਹੀ ਗਈ। ਕਈ ਬੰਦੇ ਗੱਲ ਕਰਦੇ ਸੀ ਪ੍ਰਗਟ ਦੀ ਵੀਡੀਓ 'ਤੇ ਵੀ ਨਹੀਂ ਅਸਰ ਪੈਂਦਾ, ਕੋਈ ਚੱਕਰ ਨਹੀਂ, ਅਸੀਂ ਕਰ ਦਿਆਂਗੇ, ਅਸੀਂ ਪਾਲ ਦਿਆਂਗੇ, ਮੰਨ ਲਾ ਵੀ ਤਿਆਰ ਕਰ ਦਿਆਂਗੇ ਮੱਕੀ। ਪਰ ਇਹ ਗੱਲਾਂ ਮੰਨ ਲਾ ਵੀ ਇਹਨਾਂ ਗੱਲਾਂ 'ਚ ਕੋਈ ਦਮ ਨਹੀਂ ਹੈਗਾ, ਫਰਕ ਬਹੁਤ ਪੈ ਜਾਂਦਾ। ਵੀ ਇੱਥੇ ਮੈਂ ਇੰਨੇ ਇੰਨੇ ਥਾਂ 'ਚ ਇੱਥੇ ਸਟੈਂਡ ਲਾ ਕੇ ਮੈਂ ਢੋਲਕੀ ਭਰਦਾ ਸੀ ਅਤੇ ਲੀਡਰ ਸਪਰੇਅ ਉਸ ਵਾਹਣ 'ਚ ਕਰੀ ਹੈ, ਇਹਦੇ 'ਚ ਨਹੀਂ ਕਰੀ ਸੀ। ਮੱਕੀ ਬੀਜਣੀ ਸੀ ਆਪਾਂ, ਨਹੀਂ ਕਰੀ। ਉੱਧਰੋਂ ਨਾਲੋਂ ਉੱਡ ਉੱਡ ਕੇ ਆਉਂਦੀ ਸੀ ਤਾਂ ਦੋ ਓੜਿਆ ਨਰਮ ਸੀ, ਬਾਕੀ ਵਾਹਣ 'ਚ ਠੀਕ ਆ ਮੱਕੀ, ਸਹੀ ਗਰੋਥ ਆ। ਪਰ ਜਿਹੜਾ ਆਹ ਥਾਂ ਹੈਗਾ ਇੱਥੇ ਧਰ ਕੇ ਢੋਲਕੀ ਮੈਂ ਭਰਦਾ ਸੀ ਅਤੇ ਇਹ ਮੰਨ ਲਾ ਲਗਭਗ ਖਤਮ ਹੋ ਗਿਆ। ਠੀਕ ਆ, ਹੁਣ ਕਈ ਬੰਦੇ ਕਹਿਣਗੇ ਵੀ ਵੀ ਅਸੀਂ ਇੱਥੋਂ ਮੰਨ ਲਾ ਵੀ ਸ਼ਰਤ ਲਾ ਲਓ ਸਾਡੇ ਨਾਲ, ਅਸੀਂ ਤਿਆਰ ਕਰ ਦਿਆਂਗੇ ਮੱਕੀ, ਅਸੀਂ ਐਂ ਕਰ ਦਿਆਂਗੇ। ਠੀਕ ਹੈ, ਉਹ ਐਂ ਤਾਂ ਹੋ ਜਾਂਦਾ ਹੁੰਦਾ, ਬਹੁਤ ਕੁਛ ਹੋ ਜਾਂਦਾ, ਹੋ ਸਕਦਾ ਕੋਈ ਬੰਦਾ ਕਰ ਲੇ। ਵੈਸੇ ਵੀ ਕੱਖ ਵੀ ਤਾਂ ਰਹਿ ਹੀ ਜਾਂਦੇ ਆ, ਜੇ ਆਪਾਂ ਗੱਲ ਕਰੀਏ ਵੀ ਗੁੱਲੀ ਡੰਡਾ ਵੀ ਤਾਂ ਵਾਹਣ 'ਚ ਰਹਿ ਜਾਂਦਾ, ਆਪਾਂ ਸਪਰੇਅ ਕਰਦੇ ਹਾਂ ਲੀਡਰ ਦੀ। ਠੀਕ ਹੈ, ਅਤੇ ਉਹ ਅੱਡੋ ਅਲੱਗ ਅਲੱਗ ਹੁੰਦਾ ਸਿਸਟਮ, ਕੋਈ ਕੰਮ ਕਰਨ ਦਾ, ਦਵਾਈ ਦਾ, ਆਪਣੇ ਕੋਈ ਪਾਣੀ ਦਾ। ਹੁਣ ਕਈਆਂ ਦੇ ਹੋ ਵੀ ਜਾਂਦੀ ਹੈ, ਜ਼ਿਆਦਾਤਰ ਬੰਦੇ ਕਮੈਂਟ ਕਰ ਰਹੇ ਆ ਵੀ ਵੀ ਅਸੀਂ ਬੀਜੀ ਹੈ, ਅਸੀਂ ਲੀਡਰ ਦੀ ਡੋਜ਼ ਵੀ ਵੱਧ ਪਾਈ ਸੀ, ਸਾਡੇ ਤਾਂ ਵਧੀਆ ਖੜ੍ਹੀ ਹੈ ਮੱਕੀ। ਠੀਕ ਹੈ, ਉਹ ਅਲੱਗ ਅਲੱਗ ਸਿਸਟਮ ਹੈ। ਵੱਖਰੀ ਗੱਲ ਆ ਵੀ ਜਿਵੇਂ ਹੁਣ ਆਪਾਂ ਪਾਣੀ ਲਾਉਣੇ ਆ ਜਾਂ ਕਿ ਕਿੰਨੇ ਕੱਖਾਂ ਦੀ ਸਟੇਜ ਜਾਂ ਗਿੱਲਾ ਕਿੰਨਾ ਕੁ ਵਾਹਣ ਸੀ ਵੀ ਜਦੋਂ ਆਪਾਂ ਸਪਰੇਅ ਕਰੀ, ਉਹ ਗੱਲਾਂ 'ਤੇ ਡਿਪੈਂਡ ਕਰਦਾ ਹੁੰਦਾ। ਕਈ ਵਾਰੀ ਹੋ ਜਾਂਦੀ ਹੈ, ਕਈ ਜ਼ਮੀਨਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਕਿ ਮੰਨ ਲਾ ਵੀ ਜ਼ਿਆਦਾ ਵੀ ਡੂੰਘਾਈ 'ਚ ਨਹੀਂ ਲੈ ਕੇ ਜਾਂਦੀਆਂ। ਠੀਕ ਹੈ, ਕਈ ਇੱਦਾਂ ਦੀਆਂ ਜ਼ਮੀਨਾਂ ਜਿਹੜੀਆਂ ਮੰਨ ਲਾ ਵੀ ਕੋਈ ਵੀ ਚੀਜ਼ ਹੈ ਜਾਂ ਰੇਹ ਹੈ, ਕੋਈ ਵੀ ਸਪਰੇਅ ਹੈ, ਕੁਛ ਵੀ ਹੈ, ਉਹ ਨੀਚੇ ਲੈ ਜਾਂਦੀਆਂ। ਅਤੇ ਜ਼ਿਆਦਾਤਰ ਤਾਂ ਬਸ ਇਹੀ ਆ, ਨਾਲ ਨਾਲ ਓੜੇ ਇਹ ਦੋ ਓੜੇ ਇੱਧਰ ਮੰਨ ਲਾ ਸਾਈਡ ਵਾਲੇ ਦੇਖ ਲਓ ਅਤੇ ਇਹ ਇਹ ਦੋ ਓੜੇ ਦੇਖ ਲਓ, ਇੱਧਰ ਦਵਾਈ ਉੱਡ ਕੇ ਆਈ ਹੈ। ਪਹਿਲਾਂ ਮੈਂ ਕਈ ਦਿਨ ਸੋਚੀ ਗਿਆ ਵੀ ਯਾਰ ਇਹਨੂੰ ਕੀ ਫਰਕ ਹੈ, ਇਹਦੇ 'ਚ ਕੀ ਫਰਕ ਹੈ, ਵੀ ਯਾਰ ਇਹਨੂੰ ਕੋਈ ਰੇਹ ਦੀ ਕਮੀ ਰਹਿ ਗਈ, ਤੂੰ ਪਾਣੀ ਦੀ ਕਮੀ ਰਹਿ ਗਈ ਜਾਂ ਕੋਈ ਹੋਰ। ਪਰ ਹੁਣ ਧਿਆਨ ਜਿਹਾ ਕਰਿਆ ਵੀ ਯਾਰ ਵੀ ਆਪਾਂ ਸਪਰੇਅ ਕਰੀ ਸੀਗੀ ਅਤੇ ਉਹ ਨਾਲ ਨਾਲ ਇੱਧਰ ਉੱਡ ਕੇ ਆਈ ਹੋਣੀ ਆ। ਜਿਵੇਂ ਕਿ ਇੱਧਰ ਮੱਥਿਆਂ ਸਿਰੇ ਪਾੜਿਆਂ 'ਤੇ ਮੇਰੇ ਵਰਗਾ ਖੜ੍ਹ ਕੇ ਫੁਹਾਰਾ ਜਿਹਾ ਮਾਰ ਦਿੰਦਾ, ਇੱਧਰ ਨਾਲ ਨਾਲ ਆ ਗਿਆ, ਉਹ ਚੀਜ਼ ਪੂਰਾ ਅਸਰ ਕਰਦੀ ਹੈ। ਅਤੇ ਬਾਕੀ ਜੋ ਯੂਨੀਵਰਸਿਟੀ ਕਹਿੰਦੀ ਹੈ, ਜਿਹੜੇ ਬੰਦੇ ਤਜਰਬੇ ਕਰਦੇ ਆ ਉਹ ਉਹਨਾਂ ਨੂੰ ਕਰ ਲੈਣ ਦਿਆ ਕਰੋ। ਆਪਾਂ ਜਿਹੜੇ ਆਪ ਨਿੱਜੀ ਤਜਰਬੇ ਕਰਦੇ ਆ, ਇਹ ਨੁਕਸਾਨ ਕਰਦੇ। ਠੀਕ ਹੈ ਜੀ।